ਮੁਤਾਬਕ ਉਹਨਾਂ ਕੋਲ 315 ਦੀਆਂ 15-20 ਰਫਲਾਂ ਸੀਗੀਆਂ।
ਮੈਂ ਇੱਕ ਗੱਲ
ਉਹਨਾਂ ਕੋਲ ਇੰਨਾ ਐਮੂਨੇਸ਼ਨ, ਅਸਲਾ ਜਾਂ ਇਹੋ ਜਿਹਾ ਕੁਝ ਹੈ ਹੀ ਨਹੀਂ ਸੀਗਾ ਵੀ ਜਿਹਦੇ ਨਾਲ ਉਹ ਨੈਸ਼ਨਲ ਸਿਕਿਉਰਿਟੀ ਨੂੰ ਥ੍ਰੈਟ ਬਣ ਜਾਣ।
ਠੀਕ ਹੈ।
ਫਰੀਦਕੋਟ ਦੇ ਲੋਕ ਕਹਿੰਦੇ ਕੰਮ ਤਾਂ ਜਿਹੜੇ ਸਰਬਜੀਤ ਸਿੰਘ ਖਾਲਸਾ ਉਹਨਾਂ ਦੇ ਫਾਦਰ ਸਾਹਿਬ ਨੇ ਹੀ ਕਰਤਾ ਸੀਗਾ ਪੂਰਾ। ਇਨਵੈਸਟਮੈਂਟ ਜਾਂ ਰੁਜ਼ਗਾਰ ਜਾਂ ਅਸੀਂ ਮਤਲਬ ਕੰਮ ਵਾਸਤੇ ਸਰਬਜੀਤ ਸਿੰਘ ਖਾਲਸੇ ਨੂੰ ਨਹੀਂ ਜਿਤਾਇਆ। ਅਸੀਂ ਤਾਂ ਸਰਬਜੀਤ ਖਾਲਸੇ ਨੂੰ ਤਾਂ ਜਿਤਾਇਆ ਵੀ ਜਿਹੜੇ ਸਾਨੂੰ 2% ਜਾਂ ਜਿਹੜੇ ਸਾਨੂੰ ਮਾੜਾ ਚੰਗਾ ਬੋਲਦੇ ਆ, ਵੀ ਭਾਈ ਸਾਹਿਬ ਉੱਥੇ ਜਾ ਕੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਇਆ ਕਰਨਗੇ।
ਦਰਬਾਰ ਸਾਹਿਬ ਦੇ ਹਮਲੇ ਨੂੰ, ਇੰਦਰਾ ਗਾਂਧੀ ਨੂੰ ਜਾਂ ਉਹ ਪਰਿਵਾਰ ਨੂੰ ਕਦੇ ਮਾਫ ਨਹੀਂ ਕਰ ਸਕਦਾ।
ਹਾਂ,
ਜਿੰਨਾ ਪੰਜਾਬ ਕਿਸੇ ਦਾ, ਉਨਾ ਹੀ ਪੰਜਾਬ ਮੇਰਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ
ਸਤਿ ਸ੍ਰੀ ਅਕਾਲ ਜੀ।
ਅਸੀਂ ਇੱਕ ਬਹੁਤ ਹੀ ਪੰਜਾਬ 'ਚ ਚੱਲ ਰਿਹਾ ਗੰਭੀਰ ਮੁੱਦਾ ਲੈ ਕੇ ਆਏ ਹਾਂ, ਜਿਹਦੇ 'ਚ ਪੰਜਾਬ ਦੇ ਹਾਲਾਤਾਂ ਬਾਰੇ ਤੇ ਜੋ ਪਿੱਛੇ ਜੇ ਪੰਜਾਬ 'ਚ ਸਰਗਰਮੀਆਂ ਰਹੀਆਂ ਤੇ ਜੋ ਘਟਨਾਵਾਂ ਰਹੀਆਂ ਉਹਦੇ ਬਾਰੇ ਗੱਲ ਕਰਾਂਗੇ। ਸੋ ਪੰਜਾਬ 'ਚੋਂ ਦੋ MP ਜਿਹੜੇ ਜਿੱਤ ਕੇ ਗਏ ਨੇ, ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਜੀ ਭਾਈ ਸਾਹਿਬ। ਸੋ ਉਹਨਾਂ ਬਾਰੇ ਕੀ ਇਹਨਾਂ ਦੇ ਇਫੈਕਟ ਰਹਿਣਗੇ ਤੇ ਕੀ ਇਹਨਾਂ ਦੀ ਗੱਲਬਾਤ ਰਹੂਗੀ, ਤਾਂ ਆਜੋ ਮੇਰੇ ਦੋਸਤ ਆਸ਼ੂ ਜੀ ਤੋਂ ਆਪਾਂ ਜਾਣਦੇ ਹਾਂ। ਹਾਂਜੀ, ਦੱਸੋ।
ਪਹਿਲੀ ਗੱਲ ਤਾਂ ਬਾਈ ਜੀ, ਇਹ ਇੱਥੇ ਨਾ ਤਾਂ ਮੈਂ ਕੋਈ ਰਾਜਨੀਤਿਕ ਪਾਰਟੀ ਦਾ ਬਣ ਕੇ ਬੈਠਾ।
ਬਿਲਕੁਲ।
ਇਹ ਇੱਕ ਪੰਜਾਬੀ ਆਪਸ ਦੇ ਵਿੱਚ, ਦੋ ਪੰਜਾਬੀ ਆਪਸ ਦੇ ਵਿੱਚ ਚਰਚਾ ਕਰਦੇ ਪਏ ਆ ਤੇ ਜਿਨ੍ਹਾਂ ਨੂੰ ਪੰਜਾਬ, ਪੰਜਾਬੀਅਤ ਦੇ ਬਾਰੇ ਦਰਦ ਹੈ, ਠੀਕ ਹੈ, ਸ਼ਾਇਦ ਜਿੰਨਾ ਪੰਜਾਬ ਕਿਸੇ ਦਾ, ਉਨਾ ਹੀ ਪੰਜਾਬ ਮੇਰਾ।
ਦੋ ਪੰਜਾਬੀ ਆਪਦੇ ਵਿਚਾਰਾਂ ਦੀ ਸਾਂਝ ਪਾਉਂਦੇ ਪਏ।
ਇਹ ਆਪਾਂ ਉਸ ਟੌਪਿਕ ਤੇ ਗੱਲ ਕਰਦੇ ਪਏ ਹਾਂ।
ਬਿਲਕੁਲ ਹੈਗਾ, ਉਹ 'ਚ ਕੋਈ ਡਾਊਟ ਵਾਲੀ ਗੱਲ।
ਬਲਜੀਤ ਬਾਈ, ਇੱਕ ਨਾ ਕਹਾਵਤ ਹੈ ਕਿ ਜਿੱਥੇ ਮਾਹੌਲ ਸੁਖਾਵਾਂ ਹੁੰਦਾ ਨਾ, ਉੱਥੇ ਹੀ ਤਰੱਕੀ ਆਉਂਦੀ ਆ, ਉੱਥੇ ਹੀ ਲੋਕੀ ਪੈਸਾ ਇਨਵੈਸਟ ਕਰਦੇ ਆ।
ਜੀ, ਐਬਸੋਲੂਟਲੀ, ਐਬਸੋਲੂਟਲੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਠੀਕ ਹੈ,
ਹਾਂਜੀ।
ਪੰਜਾਬ ਨੇ ਨਾ ਇੱਕ ਰਾਜਨੀਤੀ ਦੇ ਅੰਦਰ, ਲੋਕਤੰਤਰ ਦੇ ਅੰਦਰ ਇੱਕ ਨੰਬਰ ਗੇਮ ਚੱਲਦੀ ਆ।
ਹੂੰ ਹੂੰ ਹੂੰ
ਜਿਹਦੇ ਨੰਬਰ ਜ਼ਿਆਦਾ, ਜਿਹਦੀਆਂ ਵੋਟਾਂ ਜ਼ਿਆਦਾ, ਉਹ ਬੰਦਾ ਜੇਤੂ। ਜਿਹਦੀਆਂ ਨੰਬਰ ਘੱਟ, ਵੋਟਾਂ ਘੱਟ, ਉਹ ਬੰਦਾ ਹਾਰ ਗਿਆ।
ਬਿਲਕੁਲ, ਉਹ 'ਚ ਕੋਈ ਬਿਲਕੁਲ।
ਪੰਜਾਬ ਨੇ ਦੋ ਉਮੀਦਵਾਰ ਜਿਤਾ ਕੇ ਭੇਜੇ।
ਬਿਲਕੁਲ।
ਇਹ 2022 ਬਾਈ ਇਲੈਕਸ਼ਨ ਦੇ ਵਿੱਚ ਵੀ ਇੱਕ ਫਤਵਾ ਇਦਾਂ ਦਾ ਹੀ ਆਇਆ ਸੀ ਸੰਗਰੂਰ ਬਾਈ ਇਲੈਕਸ਼ਨ ਦੇ ਅੰਦਰ, ਜਦੋਂ ਸਿਮਰਨਜੀਤ ਮਾਨ ਜਿੱਤਿਆ।
ਬਿਲਕੁਲ ਬਿਲਕੁਲ।
ਉਦੋਂ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਹੋਈ ਸੀਗੀ, ਉਹਨਾਂ ਦੇ
ਬਿਲਕੁਲ ਬਿਲਕੁਲ। ਫੋਲੋਅਰਸ।
ਬੇਬਾਕੀ ਮੌਤ, ਕਹਿਰ ਦੀ ਮੌਤ ਹੋਈ।
ਹਾਂ, ਬਿਲਕੁਲ।
ਲੋਕਾਂ ਨੇ ਕਿਹਾ ਇਹ ਦੀਪ ਸਿੱਧੂ ਤੇ ਸਿੱਧੂ ਮੂਸੇਵਾਲੇ ਦੀ ਮੌਤ ਦਾ ਗੁੱਸਾ ਸੀਗਾ ਜਿਹੜਾ, ਉਹ ਵੋਟਾਂ ਦੇ ਵਿੱਚ ਕਨਵਰਟ ਹੋ ਕੇ ਸਿਮਰਨਜੀਤ ਸਿੰਘ ਮਾਨ ਜਿੱਤ ਗਏ।
ਬਿਲਕੁਲ ਬਿਲਕੁਲ।
ਉਹ ਜਿਹੜੇ ਮੁੱਦਿਆਂ ਤੇ ਗੱਲ ਕਰਦੇ ਪਏ ਸੀ, ਉਹ ਮੁੱਦਾ ਸੀਗਾ ਬੰਦੀ ਸਿੰਘਾਂ ਦਾ, ਉਹ ਮੁੱਦਾ ਸੀਗਾ ਖਾਲਿਸਤਾਨ ਦਾ, ਉਹ ਮੁੱਦਾ ਸੀਗਾ ਪੰਜਾਬ ਦੇ ਪਾਣੀਆਂ ਦਾ, ਉਹ ਮੁੱਦਾ ਸੀਗਾ ਪੰਜਾਬੀ ਬੋਲਦੇ ਇਲਾਕਿਆਂ ਦਾ, ਪੰਜਾਬੀ ਸੂਬੇ ਦਾ, ਅਨੰਦਪੁਰ ਸਾਹਿਬ ਦੇ ਮਤੇ ਦਾ।
ਬਿਲਕੁਲ ਬਿਲਕੁਲ। ਸਹੀ ਹੈ ਜੀ। ਹੂੰ
ਪਰ ਪਿਛਲੇ 2 ਸਾਲਾਂ ਦੇ ਅੰਦਰ ਸਿਮਰਨਜੀਤ ਸਿੰਘ ਮਾਨ ਨੇ ਇਹਨਾਂ ਇੱਕ ਮੁੱਦਿਆਂ ਦੇ ਉੱਤੇ ਵੀ ਸੰਸਦ ਦੇ ਅੰਦਰ ਜੇ ਸਵਾਲ ਖੜਾ ਕੀਤਾ ਹੋਵੇ ਤਾਂ ਮੈਂ ਜਵਾਬਦੇਹ ਹਾਂ।
ਹੂੰ ਉਹ ਕਹਿੰਦਾ ਮੈਂ ਤਾਂ ਖੜਾ ਰਿਹਾ, ਮੈਨੂੰ ਬੋਲਣ ਹੀ ਨਹੀਂ ਦਿੱਤਾ।
ਗੱਲ ਇਦਾਂ ਹੈ, ਸੰਸਦ ਦੀ ਇੱਕ ਮਰਿਆਦਾ ਹੁੰਦੀ ਹੈ। ਹਰੇਕ ਸੰਸਦ ਨੂੰ ਹਰੇਕ ਕੁਐਸਚਨ ਓਵਰਸ ਦੇ ਅੰਦਰ 3 ਮਿੰਟ ਮਿਲਦੇ ਆ, ਪਾਰਟੀ ਅਕੋਰਡਿੰਗਲੀ ਮਿਲਦੇ ਆ। ਉਹਨਾਂ ਨੂੰ ਵੀ ਮਿਲੇ। ਗੱਲ ਕਰੋ, ਉਹਨਾਂ ਨੇ ਬੋਲੇ ਹੀ ਨਹੀਂ ਉੱਥੇ। ਠੀਕ ਹੈ, ਉਹਦਾ ਨੁਕਸਾਨ ਕੀ ਹੋਇਆ? ਉਹ ਮੈਂਬਰ ਪਾਰਲੀਮੈਂਟ ਬਣ ਗਏ, ਲੋਕੀ ਮੀਡੀਆ ਉਹਨਾਂ ਦੀ ਆਵਾਜ਼ ਚੱਕਣ ਲੱਗ ਗਈ। ਉਹਨਾਂ ਨੂੰ ਚੱਕਣਾ ਬਣਦਾ ਸੀ। ਉਹ ਮਾਈਕ ਤੇ ਆ ਕੇ ਜਿਹੜਾ ਪੰਜਾਬ ਦੇ ਖਿਲਾਫ ਤੇ ਪੰਜਾਬ ਦੇ ਮਾਹੌਲ ਵਿਗਾੜਨ ਦੀਆਂ ਗੱਲਾਂ ਉਹ ਕਰਦੇ ਰਹੇ। ਪੰਜਾਬ ਦੇ ਅੰਦਰ ਜਿਹੜੇ ਕਾਰਖਾਨੇ ਇਨਵੈਸਟਮੈਂਟ ਆਉਣੀ ਸੀ, ਕੁਝ ਤਾਂ ਉਹਦੇ ਕਰਕੇ ਰੁਕ ਗਈ।
ਆਪਾਂ ਅੱਜ ਦੇ
ਮੈਂ ਉਸੇ ਟੌਪਿਕ ਤੇ ਹੀ ਆਉਣਾ। ਉਸ ਤੋਂ ਬਾਅਦ ਹੁਣ ਜਿਹੜੇ ਇਹ ਖਡੂਰ ਸਾਹਿਬ ਹਲਕੇ ਦੇ ਅੰਦਰ ਅੰਮ੍ਰਿਤਪਾਲ ਸਾਹਿਬ ਜਿੱਤੇ, NSA ਲੱਗਿਆ ਹੋਇਆ, ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੈਠੇ ਆ। 2 ਲੱਖ ਵੋਟਾਂ ਦੇ ਨਾਲ ਉਹਨਾਂ ਨੂੰ ਜਿਤਾਤਾ।
ਜਿੱਤ ਗਏ, ਹਾਂ ਬਿਲਕੁਲ।
ਉਹਨਾਂ ਦੇ ਨਾਲ ਫਰੀਦਕੋਟ ਹਲਕੇ ਤੋਂ ਸਰਬਜੀਤ ਸਿੰਘ ਖਾਲਸਾ ਜੀ ਜਿੱਤੇ। ਉਹਨਾਂ ਦੇ ਫਾਦਰ ਸਾਹਿਬ ਬੇਅੰਤ ਸਿੰਘ ਜੀ, ਠੀਕ ਹੈ, ਸਵਰਗੀ ਇੰਦਰਾ ਗਾਂਧੀ ਜੀ ਦੇ ਹਤਿਆਰੇ ਰਹੇ। ਇਹਨਾਂ ਦੇ ਮਦਰ ਚਲੋ, ਮੈਂ ਨਹੀਂ ਉਸ ਟੌਪਿਕ ਤੇ ਆਉਂਦਾ, ਕਿਉਂਕਿ ਇੱਕ ਸਿਟਿੰਗ ਪ੍ਰਧਾਨ ਮੰਤਰੀ ਨੂੰ ਮਾਰਨਾ, ਠੀਕ ਹੈ, ਮੈਂ ਬੇਸ਼ੱਕ ਅਕਾਲ ਤਖਤ ਸਾਹਿਬ ਦੇ ਹਮਲੇ ਦਾ ਸਖਤ ਵਿਰੋਧੀ ਰਿਹਾ।
ਸ਼ਹੀਦ ਭਾਈ ਬੇਅੰਤ ਸਿੰਘ ਜੀ।
ਠੀਕ ਹੈ, ਮੈਂ ਆਪਦੀ ਤਾਂ ਉਮਰ ਤਾਂ ਜ਼ਿੰਦਗੀ, ਠੀਕ ਹੈ, ਅਕਾਲ ਦੇ ਤਖਤ ਦੇ ਹਮਲੇ ਨੂੰ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਮਲੇ ਨੂੰ, ਇੰਦਰਾ ਗਾਂਧੀ ਨੂੰ ਜਾਂ ਉਹ ਪਰਿਵਾਰ ਨੂੰ ਕਦੇ ਮਾਫ ਨਹੀਂ ਕਰ ਸਕਦਾ। ਇਹ ਮੇਰੇ ਨਿੱਜੀ ਰਾਏ ਹੈ, ਨਾ ਮੈਂ ਕਦੇ ਕਰਾਂ।
ਬਿਲਕੁਲ
ਠੀਕ ਹੈ, ਪਰ ਹੁਣ ਮੈਂ ਜਿਸ ਗੱਲ ਤੇ ਆ ਰਿਹਾ, 70,000 ਵੋਟ ਦੇ ਨਾਲ ਸਰਬਜੀਤ ਸਿੰਘ ਖਾਲਸਾ ਜੀ ਨੇ ਜਿਤਾਤਾ। ਉਹਨਾਂ ਦੇ ਦਾਦਾ ਜੀ ਵੀ ਮੈਂਬਰ ਪਾਰਲੀਮੈਂਟ ਰਹੇ। ਉਹਨਾਂ ਦੀ ਮਾਤਾ ਜੀ ਵੀ ਮੈਂਬਰ ਪਾਰਲੀਮੈਂਟ ਰਹੇ। ਆਪ ਵੀ ਤਿੰਨ ਚਾਰ ਪਾਰਟੀਆਂ ਦੇ ਵਿੱਚੋਂ ਚੋਣਾਂ ਲੜ ਚੁੱਕੇ ਨੇ।
ਬਿਲਕੁਲ ਬਿਲਕੁਲ।
ਠੀਕ ਹੈ, ਜ਼ਮਾਨਤਾਂ ਵੀ ਜ਼ਬਤ ਹੋਈਆਂ। ਮਾਹੌਲ ਚਲੋ ਇਦਾਂ ਦਾ ਬਣ ਗਿਆ ਕਿ ਲੋਕਾਂ ਨੇ ਉਹਨਾਂ ਨੂੰ 70,000 ਵੋਟ ਦੇ ਨਾਲ ਜਿਤਾਤਾ। ਇਹਦਾ ਨੁਕਸਾਨ ਕੀ ਹੋਣਾ?
ਫਰੀਦਕੋਟ ਦੇ, ਅੱਛਾ ਦੱਸੋ।
ਇਹਦਾ ਨੁਕਸਾਨ ਕੀ ਹੋਣਾ? ਪੰਜਾਬ ਦੇ ਅੰਦਰ ਜਿਹੜੇ ਲੋਕਾਂ ਨੇ, ਪੰਜਾਬ ਇੱਕ ਬਾਰਡਰ ਸਟੇਟ ਹੈ। ਅਸੀਂ ਪਾਕਿਸਤਾਨ ਦੇ ਹੱਦਾਂ ਦੇ ਉੱਤੇ ਬੈਠੇ ਹਾਂ। ਅੰਮ੍ਰਿਤਸਰ, ਫਾਜ਼ਿਲਕਾ, ਤਰਨਤਾਰਨ ਸਾਹਿਬ, ਫਰੀਦਕੋਟ ਦੇ ਕਾਫੀ, ਫਿਰੋਜ਼ਪੁਰ ਦੇ ਕਾਫੀ ਸਰਹੱਦੀ ਜ਼ਿਲ੍ਹੇ ਆ, ਗੁਰਦਾਸਪੁਰ, ਪਠਾਨਕੋਟ, ਬਟਾਲਾ, ਇਸ ਜ਼ਿਲ੍ਹਿਆਂ ਦੇ ਵਿੱਚ, ਠੀਕ ਹੈ, ਅਸੀਂ ਇਹਨਾਂ ਨੂੰ ਜਿਤਾਤਾ। ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਇਨਵੈਸਟਮੈਂਟ ਕੋਈ ਨਹੀਂ ਆਉਂਦੀ, ਕਿਉਂਕਿ ਸਾਡੇ ਦੇ ਉੱਤੇ ਫਿਲਮਾਂ ਹੀ ਬਣਾਤੀਆਂ, ਉੜਤਾ ਪੰਜਾਬ।
ਫਰੀਦਕੋਟ ਦੇ ਲੋਕ ਕਹਿੰਦੇ, ਕੰਮ ਤਾਂ ਜਿਹੜੇ ਸਰਬਜੀਤ ਸਿੰਘ ਖਾਲਸਾ ਉਹਨਾਂ ਦੇ ਫਾਦਰ ਸਾਹਿਬ ਨੇ ਹੀ ਕਰਤਾ ਸੀਗਾ ਪੂਰਾ। ਇਨਵੈਸਟਮੈਂਟ ਜਾਂ ਰੁਜ਼ਗਾਰ ਜਾਂ ਅਸੀਂ ਮਤਲਬ ਕੰਮ ਵਾਸਤੇ ਸਰਬਜੀਤ ਸਿੰਘ ਖਾਲਸੇ ਨੂੰ ਨਹੀਂ ਜਿਤਾਇਆ। ਅਸੀਂ ਤਾਂ ਸਰਬਜੀਤ ਖਾਲਸੇ ਨੂੰ ਤਾਂ ਜਿਤਾਇਆ ਵੀ ਜਿਹੜੇ ਸਾਨੂੰ 2% ਜਾਂ ਜਿਹੜੇ ਸਾਨੂੰ ਮਾੜਾ ਚੰਗਾ ਬੋਲਦੇ ਆ, ਵੀ ਭਾਈ ਸਾਹਿਬ ਉੱਥੇ ਜਾ ਕੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਇਆ ਕਰਨਗੇ ਵੀ ਅਸੀਂ ਹੈਗੇ ਆ, ਵੀ ਯਾਰ ਸਾਡਾ ਵੀ ਹਿੱਸਾ ਹੈਗਾ, ਵੀ ਸਾਨੂੰ ਵੀ ਯਾਦ ਰੱਖੋ, ਤੁਸੀਂ ਇੰਨਾ ਮਾੜਾ ਨਾ ਬੋਲੋ ਸਾਡੇ ਬਾਰੇ। ਉਹ ਮਤਲਬ ਫਰੀਦਕੋਟ ਦੇ ਲੋਕਾਂ ਦੀ ਰਾਏ ਆ।
ਪੰਜਾਬ ਦੇ ਲੋਕਾਂ ਦੀ ਰਾਏ ਕੀ ਹੈ ਜੀ?
ਮੈਨੂੰ ਇਹ ਗੱਲ ਦੱਸੋ, ਪੰਜਾਬ ਨੂੰ ਕੀ ਚਾਹੀਦਾ? ਪੰਜਾਬ ਨੂੰ ਖਾਲਿਸਤਾਨ ਅੱਤਵਾਦ ਚਾਹੀਦਾ ਕਿ ਪੰਜਾਬ ਨੂੰ ਆਪਸੀ ਭਾਈਚਾਰਾ ਚਾਹੀਦਾ?
ਮੈਂ ਤਾਂ ਜੀ ਭਾਈਚਾਰੇ ਦੇ ਹੱਕ 'ਚ।
ਭਾਈਚਾਰੇ ਦੇ ਹੱਕ ਦੇ ਵਿੱਚ।
ਪਰ
ਇੱਕ ਮਿੰਟ, ਮੈਂ ਤੁਹਾਨੂੰ ਗੱਲ ਸੁਣ, ਮੈਂ ਦੇਖੋ ਉਹ ਕਿੱਦਾਂ ਦੇ ਟੌਪਿਕ ਹੋ ਗਿਆ ਬਾਈ ਜੀ। ਠੀਕ ਹੈ, ਮੈਂ ਬਿਨਾਂ ਸਿਰ ਢਕੇ ਵੀ ਗੁਰੂ ਘਰ ਚਲਿਆ ਜਾਵਾਂ, ਮੇਰੀ ਬੇਸ਼ੱਕ ਜਿੰਨੀ ਮਰਜ਼ੀ ਸ਼ਰਧਾ ਹੈ, ਠੀਕ ਹੈ, ਤੇ ਮੈਂ ਤਾਂ ਬੇਅਦਬੀ ਵਾਲਾ ਦੋਸ਼ੀ ਹੋ ਜਾਊਂਗਾ। ਤੇ ਇੱਕ ਮਹਾਰਾਜ ਦੀ ਸਵਾਰੀ ਨੂੰ ਤੁਸੀਂ ਬੂਟਾਂ ਦੇ ਨਾਲ ਨੰਗੇ ਸਿਰੀ ਗੁਟਕੇ ਤੁਹਾਡੇ ਕਈਆਂ ਦੇ ਮੂੰਹਾਂ ਦੇ ਵਿੱਚ ਹੈ, ਥਾਣੇ ਦੇ ਵਿੱਚ ਲੈ ਜਾਓ ਇੱਕ ਬੰਦੇ ਨੂੰ ਛੁਡਾਉਣ ਵਾਸਤੇ, ਉਹ ਬੇਅਦਬੀ ਨਹੀਂ?
ਨਹੀਂ ਨਹੀਂ, ਮੈਂ ਇਸ ਗੱਲ ਤੇ ਤੁਹਾਡੇ ਨਾਲ ਸਹਿਮਤ ਹਾਂ ਵੀ ਥੋੜੇ ਜਿਹੇ ਨਾ ਜਿਹੜੇ ਸ਼੍ਰੋਮਣੀ ਕਮੇਟੀ ਨੂੰ ਨਾਰਮਸ ਨੇ ਉਹ ਥੋੜੇ ਜਿਹੇ ਸਹੀ ਕਰਨੇ ਚਾਹੀਦੇ।
ਠੀਕ ਹੈ, ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਕੀ ਅੰਮ੍ਰਿਤਪਾਲ ਖਾਲਿਸਤਾਨ ਦੀ ਗੱਲ ਨਹੀਂ ਕਰਦਾ ਸੀ? ਸ਼੍ਰੋਮਣੀ ਕਮੇਟੀ ਉਹਦੇ ਅਗੇਂਸਟ ਨਹੀਂ ਸੀ?
ਨਹੀਂ, ਅੰਮ੍ਰਿਤਪਾਲ ਖੁੱਲ ਕੇ ਉਹਨਾਂ ਕੋਲੇ, ਜਿਹੜਾ ਮੇਰੀ ਸੋਚ ਆ ਉਹਦੇ ਮੁਤਾਬਕ ਉਹਨਾਂ ਕੋਲੇ 315 ਦੀਆਂ 15-20 ਰਫਲਾਂ ਸੀਗੀਆਂ।
ਮੈਂ ਇੱਕ ਗੱਲ
ਉਹਨਾਂ ਕੋਲੇ ਇੰਨਾ ਐਮੂਨੇਸ਼ਨ, ਅਸਲਾ ਜਾਂ ਇਹੋ ਜਿਹਾ ਕੁਝ ਹੈ ਹੀ ਨਹੀਂ ਸੀ ਜਿਹਦੇ ਨਾਲ ਉਹ ਨੈਸ਼ਨਲ ਸਿਕਿਉਰਿਟੀ ਨੂੰ ਥ੍ਰੈਟ ਬਣ ਜਾਣ। ਆਪਣਾ ਦੇਸ਼ ਐਡਾ ਮਹਾਨ, ਆਪਣੇ ਕੋਲੇ ਤੀਜੇ ਨੰਬਰ ਦੀ ਸੈਨਾ।
ਜ਼ਰੂਰੀ ਨਹੀਂ ਹੈ। ਸੁਣੋ, ਸੁਣੋ, ਸੁਣੋ।
ਆਪਾਂ ਨੂੰ ਇੱਕ ਚਾਰ ਬੰਦਿਆਂ ਦਾ ਗਰੁੱਪ ਕੀ ਕਰ ਸਕਦਾ?
ਸੁਣੋ, ਸੁਣੋ ਬਲਜੀਤ ਜੀ।
ਜੀ।
ਆਪਾਂ ਡਿਜੀਟਲ ਯੁੱਗ ਦੇ ਅੰਦਰ ਰਹਿੰਦੇ ਆ, ਜਿੱਥੇ ਸਾਡੇ ਰੇਹੜੀ ਵਾਲੇ ਤੋਂ ਲੈ ਕੇ ਨਾ, ਠੀਕ ਹੈ, ਮੁਕੇਸ਼ ਅੰਬਾਨੀ ਤੱਕ ਵੀ ਗੂਗਲ ਪੇ ਯੂਜ਼ ਕਰਦਾ। QR code ਸਾਡੇ ਸਫਾਈ ਵਾਲੇ ਦੇ ਵੀ ਲੱਗਿਆ ਹੁੰਦਾ ਹੈ ਤੇ QR code ਸਾਡੇ ਜਹਾਜ਼ ਦੀਆਂ ਟਿਕਟਾਂ ਵਾਸਤੇ ਵੀ ਚੱਲਦਾ ਹੈ।
ਚੱਲਦਾ ਜੀ, ਚੱਲਦਾ।
ਅੱਜ ਕੱਲ੍ਹ 315 ਬੋਰਾਂ ਦੀਆਂ ਲੜਾਈਆਂ ਦੀ ਲੋੜ ਨਹੀਂ ਹੈ।
ਅੱਛਾ ਜੀ।
ਕਿਸੇ ਤੇ ਅਟੈਕ ਕਰਨ ਵਾਸਤੇ ਮਸ਼ੀਨ ਗਨ ਨਹੀਂ ਚਾਹੀਦੀ।
ਅੱਛਾ ਜੀ।
ਠੀਕ ਹੈ, ਤੁਸੀਂ 10,000 ਰੁਪਏ ਦਾ ਫੋਨ ਲੈ ਕੇ ਜੀਓ ਦਾ 500 ਰੁਪਏ ਦਾ ਪਾ ਕੇ ਸਿਮ, ਤੁਸੀਂ ਲਾਈਵ ਹੋ ਜਾਓ ਤੇ ਉਹ ਵੀ ਅਟੈਕ ਹੀ ਹੈ।
Virtual attack.
Virtual attack ਨਹੀਂ ਹੈ, ਸਾਈਕੋਲੋਜੀਕਲੀ ਅਟੈਕ ਹੈ।
ਅੱਛਾ ਜੀ।
ਲੋਕਾਂ ਦਾ ਬ੍ਰੇਨ ਵਾਸ਼ ਕਿੱਦਾਂ ਕਰਨਾ। ਠੀਕ ਹੈ, ਮੈਂ ਇਹ ਗੱਲ ਕਹਿਣਾ, ਉਹਦੇ ਤੇ NSA ਲੱਗੀ, ਉਹ ਜੇਲ੍ਹ ਦੇ ਅੰਦਰ ਡੱਕਿਆ ਗਿਆ। ਪੰਜਾਬ ਦੇ ਲੋਕਾਂ ਨੇ 2 ਲੱਖ ਵੋਟ ਦੇ ਨਾਲ ਜਿਤਾਤਾ ਉਹਨੂੰ। ਠੀਕ ਹੈ, ਪੰਜਾਬ ਦੇ ਲੋਕਾਂ ਦਾ ਫਤਵਾ ਸਿਰ ਮੱਥੇ।
ਬਿਲਕੁਲ।
ਪਰ ਮੇਰਾ ਇੱਕ ਸਵਾਲ ਪੰਜਾਬ ਦੇ ਲੋਕਾਂ ਨੂੰ ਹੈ, ਪੰਜਾਬ ਦੇ ਅੰਦਰ ਜਿਹੜੀ ਇਨਵੈਸਟਮੈਂਟ ਹੋਣੀ ਸੀ, ਆਪਾਂ ਕਹੀ ਜਾਂਦੇ ਆ ਕਿ ਪੰਜਾਬ ਦਾ ਹਰ ਸਾਲ 10,000 ਕਰੋੜ ਰੁਪਇਆ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਫੀਸਾਂ ਦੇ ਵਜ੍ਹਾ ਤੇ ਲੈ ਜਾਂਦਾ। ਠੀਕ ਹੈ, ਸਾਡੇ ਕੋਲੇ ਖੁਸ਼ਹਾਲੀ ਆਈ ਕਿਵੇਂ? ਸਾਡਾ ਯੂਥ ਖਾ ਗਿਆ ਕੈਨੇਡਾ, ਆਸਟ੍ਰੇਲੀਆ। ਠੀਕ ਹੈ, ਜੇ ਇੱਥੇ ਕੰਮ ਕਾਰਖਾਨੇ ਆਉਣਗੇ, ਇੱਥੇ ਰੋਜ਼ਗਾਰ ਪੈਦਾ ਹੋਊਗਾ, ਤਾਂ ਹੀ ਇੱਥੋਂ ਦੇ ਯੂਥ ਇੱਥੇ ਟਿਕੂਗਾ ਨਾ।
ਕੀ ਇਸ ਲਈ ਸਿਰਫ ਪੰਜਾਬ ਦੇ ਲੋਕ ਜ਼ਿੰਮੇਵਾਰ ਆ? ਜਿਹੜੇ ਬਾਹਰੋਂ ਉਹਨਾਂ ਤੇ ਸ਼ਬਦੀ ਹਮਲੇ ਹੋ ਰਹੇ ਆ ਜਾਂ ਉਹਨਾਂ ਨੂੰ ਨੀਵਾਂ ਦਿਖਾਇਆ ਜਾ ਰਿਹਾ, ਉਹਦੇ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਸ਼ਬਦੀ ਹਮਲੇ ਕੌਣ ਕਰਦਾ? ਮੈਂ ਸੁਣੋ, ਠੀਕ ਹੈ, ਆਪਾਂ ਨਾ ਫੇਰ ਉਸੇ ਗੱਲ ਤੇ ਆ ਜਾਂਦੇ ਆ ਬਾਰ-ਬਾਰ। ਮੈਂ ਪੂਰਾ ਪੂਰਾ ਦੇਸ਼ ਘੁੰਮਦਾ ਬਾਈ ਜੀ।
ਠੀਕ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਸੱਚੇ ਦਿਲ ਦੇ ਨਾਲ, ਇਮਾਨਦਾਰੀ ਨਾਲ ਇਹ ਗੱਲ ਕਹਿ ਰਿਹਾ, ਤੁਹਾਡੇ ਸਿਰ ਦੇ ਉੱਤੇ ਦਸਤਾਰ ਹੋਵੇ, ਤੁਸੀਂ ਕਿਸੇ ਚੰਗੀ ਜਗ੍ਹਾ ਤੇ ਚਲੇ ਜਾਓ, ਤੁਹਾਨੂੰ ਸਰਦਾਰ ਜੀ ਤੋਂ ਬਗੈਰ ਗੱਲ ਨਹੀਂ ਕੋਈ ਕਰੂਗਾ।
ਬਿਲਕੁਲ ਬਿਲਕੁਲ
ਠੀਕ ਹੈ। ਤੁਹਾਨੂੰ ਆਪਣੇ ਭਾਈ ਸਾਹਿਬ ਤੋਂ ਬਗੈਰ ਕੋਈ ਗੱਲ ਨਹੀਂ ਕਰੂਗਾ। ਤੁਹਾਡੀ ਰਿਸਪੈਕਟ ਸਰਦਾਰਾਂ ਦੀ, ਪੰਜਾਬੀ ਦੀ ਪੂਰੇ ਮੁਲਕ ਦੇ ਅੰਦਰ ਹੈ।
ਬਿਲਕੁਲ ਬਿਲਕੁਲ
ਠੀਕ ਹੈ, ਕੋਈ ਡਿਸਰਿਸਪੈਕਟ ਨਹੀਂ ਕਰਦਾ। ਇੱਕ ਅੱਧਾ ਪਰਸੈਂਟ ਬੰਦਾ ਯਾਰ ਜੇ ਕੋਈ ਬੋਲਦਾ ਤਾਂ ਉਹਨੂੰ ਇਗਨੋਰ ਕੀਤਾ ਜਾਂਦਾ, ਪਰ ਜੇ ਤੁਸੀਂ ਇਹ ਗੱਲ
ਇਗਨੋਰ ਤਾਂ ਉਹਨੂੰ ਕੀਤਾ ਜਾ ਸਕਦਾ ਲੋਕਾਂ ਵੱਲੋਂ, ਪਰ ਜਦੋਂ ਸਰਕਾਰਾਂ ਉਹਨਾਂ ਦਾ ਸਾਥ ਦੇਣ ਜਾਂ ਜਦੋਂ ਉਹ ਬਾਰ-ਬਾਰ ਬੋਲਣ, ਤਾਂ ਕੀ ਸਰਕਾਰ ਉਹਨਾਂ ਨੂੰ ਇੱਕ ਨੋਟਿਸ ਨਹੀਂ ਦੇ ਸਕਦੀ ਵੀ ਇਹ ਬਰਾਬਰ ਦੇ ਸ਼ਹਿਰੀ ਆ? ਜੇ ਤੁਸੀਂ ਸਮਾਜਵਾਦ ਜਾਂ ਇਦਾਂ ਦੀਆਂ ਚੀਜ਼ਾਂ ਫੈਲਾਈਆਂ, ਮਤਲਬ ਜਾਤੀਵਾਦਕ, ਜਾਂ ਤੁਸੀਂ ਇਦਾਂ ਦੇ ਸ਼ਬਦ ਯੂਜ਼ ਕਰਕੇ ਉਹਨਾਂ ਨੂੰ ਉਕਸਾਉਂਦੇ ਹੋ, ਤਾਂ ਇਹ ਤੁਹਾਡੀ ਮਾੜੀ ਗੱਲ ਆ।
ਹੁਣ ਮੈਂ ਇਸ ਟੌਪਿਕ ਨੂੰ, ਤੁਸੀਂ ਜੇ ਉਸ ਟੌਪਿਕ ਤੇ ਲੈ ਕੇ ਜਾਂਦੇ ਹੋ, ਹੁਣ ਮੈਨੂੰ ਰਾਜਨੀਤਿਕ ਬਿਆਨ ਦੇਣਾ ਮਜਬੂਰੀ ਬਣ ਮੈਂ ਸੁਣੋ, ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਫੈਨ ਹਾਂ, ਬਹੁਤ ਵੱਡਾ।
ਮੈਂ ਨਹੀਂ ਬਿਲਕੁਲ, ਸਾਡੇ ਪ੍ਰਧਾਨ ਮੰਤਰੀ ਆ, ਬਹੁਤ ਅੱਛੇ ਬੰਦੇ ਆ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਅਸੀਂ ਅਰਦਾਸ ਕਰਦੇ ਹੁੰਦੇ ਸੀ ਨਾ 1947 ਤੋਂ ਬਾਅਦ, ਅਰਦਾਸ ਦੇ ਅੰਦਰ ਇੱਕ ਸ਼ਬਦ ਜੋੜਿਆ ਜਾਂਦਾ ਸੀਗਾ ਕਿ ਜਿਨ੍ਹਾਂ ਗੁਰੂ ਧਾਮਾਂ ਨੂੰ ਸਾਡੇ ਤੋਂ ਵਿਛੋੜਿਆ ਗਿਆ, ਉਹਨਾਂ ਦੇ ਖੁੱਲੇ ਦਰਸ਼ਨ ਦੀਦਾਰ ਦੀ ਤੇ ਦੇਖਭਾਲ ਦੀ ਸਾਨੂੰ ਸੇਵਾ ਦਿੱਤੀ ਜਾਵੇ। ਗੁਰੂ ਸਾਹਿਬ ਕੋਲੇ ਅਰਦਾਸ ਕਰਦੇ ਸੀ ਨਾ। ਸਾਡੇ ਬਜ਼ੁਰਗ 1947 ਤੋਂ ਬਾਅਦ ਦੂਰਬੀਨਾਂ ਰਾਹੀਂ, ਠੀਕ ਹੈ, ਡੇਰਾ ਬਾਬਾ ਨਾਨਕ ਜਾ ਕੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਦੇ ਸੀ। ਬਾਈ ਉਹ ਦਰਸ਼ਨ, ਲਾਂਘਾ ਖੋਲਣ ਦਾ ਪ੍ਰੋਸੈਸ ਤੇ ਲਾਂਘਾ ਖੁਲਵਾਇਆ ਕਿਹਨੇ? ਦੂਜੀ ਗੱਲ, ਜਿੱਥੇ ਜਿਸ ਲਾਲ ਕਿਲੇ ਦੇ ਅੰਦਰੋਂ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦੀ ਦਾ ਹੁਕਮਨਾਮਾ ਜਾਰੀ ਕੀਤਾ ਗਿਆ, ਉਸੇ ਲਾਲ ਕਿਲੇ ਦੇ ਅੰਦਰ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਕਿਹਨੇ ਬਣਵਾਇਆ ਗਿਆ?
ਮੈਂ ਸਾਰੀਆਂ ਗੱਲਾਂ ਮੰਨਦਾ।
ਮੈਨੂੰ ਇੱਕ ਮਿੰਟ ਬੋਲ ਲੈਣ ਦਿਓ ਯਾਰ, ਮੈਨੂੰ ਬੋਲ ਲੈਣ ਦਿਓ, ਮੈਨੂੰ ਬੋਲ ਲੈਣ ਦਿਓ ਬਲਜੀਤ ਜੀ।
ਹਾਂ, ਬੋਲੋ।
ਠੀਕ ਹੈ, ਮੈਨੂੰ ਪਤਾ ਤੁਹਾਡੇ ਅੰਦਰ ਭਾਵਨਾ ਜਾਗਦੀ ਹੈ ਗੱਲ ਕੱਟਣ ਦੀ, ਪਰ ਪਹਿਲੇ ਮੈਨੂੰ ਬੋਲਣ ਦਿਓ।
ਮੈਂ ਕਹਿੰਦਾ ਵੀ ਉਹ ਜ਼ਿਆਦਾ ਲੰਬਾ ਹੋਈ ਜਾਂਦਾ।
ਸੁਣੋ, ਨਹੀਂ ਜ਼ਿਆਦਾ ਲੰਬਾ ਹੋਈ ਜਾਂਦਾ, ਮੈਂ ਟੌਪਿਕ ਤੋਂ ਬਾਅਦ ਮੈਂ ਗੱਲ ਖਤਮ ਕਰਾਂਗਾ ਆਪਦੀ। ਇਸ ਦੇ ਨਾਲ ਨਾਲ ਸਾਡੇ ਚਾਰੋਂ ਸਾਹਿਬਜ਼ਾਦੇ, ਜਿਨ੍ਹਾਂ ਦੀ ਲਾਲਸੀ ਕੁਰਬਾਨੀ ਨੂੰ ਭੁਲਾਇਆ ਨਹੀਂ ਜਾ ਸਕਦਾ ਸੀ। ਠੀਕ ਹੈ, ਅਸੀਂ ਚਿਲਡਰਨ ਡੇ ਇੱਕ ਕਿਸੇ ਹੋਰ ਦੇ ਨਾਂ ਦੇ ਉੱਤੇ ਮਨਾਉਂਦਾ ਸੀ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਨਾਂ ਦਾ।
ਕੌਣ?
ਚਲੋ, ਇੱਕ ਇਹੋ ਜਿਹੇ ਸੀ ਜਿਨ੍ਹਾਂ ਨੇ ਸ਼ਾਇਦ ਇਸ ਦੇਸ਼ ਵਾਸਤੇ ਕੁਝ ਨਹੀਂ ਕੀਤਾ।
ਅੱਛਾ ਅੱਛਾ
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੀ ਜਿਨ੍ਹਾਂ ਨੇ 26 ਦਸੰਬਰ ਨੂੰ ਬਾਲ ਦਿਵਸ ਦੀ ਘੋਸ਼ਣਾ ਕੀਤੀ। ਤੇ ਮੈਂ ਫਖਰ ਦੇ ਨਾਲ ਕਹਿੰਦਾ, ਇਸ ਮੁਲਕ ਦੇ 90% ਬੂਥਾਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਬਾਲ ਦਿਵਸ ਮਨਾਉਂਦੇ ਆ।
ਠੀਕ ਹੈ, ਇਹ ਕੰਮ ਤਾਂ ਮੋਟੇ ਮੋਟੇ ਮੈਂ ਦੋ ਤਿੰਨ ਹੀ ਗਿਣਾਏ ਮੋਦੀ ਸਾਹਿਬ ਦੇ। ਜੇ ਤੁਸੀਂ ਉਹਨਾਂ ਕੰਮਾਂ ਦੇ ਮੂਹਰੇ ਇੱਕ ਸਿੰਗਲ ਬੰਦਾ ਕੋਈ ਬੋਲਦਾ, ਉਹਨੂੰ ਰੱਖੋਗੇ, ਠੀਕ ਹੈ, ਗੁਰੂ ਪਰਿਵਾਰ ਦੇ ਹੈੱਡ ਦੀ ਗੱਲ ਸੁਣੀ ਦੀ ਹੈ, ਦੂਜਿਆਂ ਦੀ ਨਹੀਂ ਗੱਲ ਸੁਣੀ ਦੀ।
ਉਹ ਪਾਰਟ ਨਹੀਂ ਹੈਗੇ ਵਿੱਚ ਫਿਰ?
ਅੱਛਾ, ਫਿਰ ਤੁਸੀਂ ਉਹਨਾਂ ਨੂੰ ਇਗਨੋਰ ਕਰ ਰਹੇ ਹੋ ਜਿਹੜੇ ਕੰਮ ਉਹਨਾਂ ਨੇ ਕੀਤੇ ਆ?
ਇਗਨੋਰ ਨਹੀਂ ਕਰ ਰਿਹਾ ਮੈਂ, ਆਪਦੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਤੁਹਾਡੀ ਗੱਲ ਸਮਝਦਾ। ਮੈਂ ਇਸ ਗੱਲ ਨੂੰ ਵੀ ਸਮਝਦਾ ਵੀ ਯਾਰ ਮੋਦੀ ਸਾਹਿਬ ਬਹੁਤ ਅੱਛਾ ਕੰਮ ਕਰ ਰਹੇ ਆ, ਸ਼ਾਬਾਸ਼ੀ ਦੇ ਹੱਕਦਾਰ ਆ।
ਪੰਜਾਬ
ਚਲੋ ਸ਼ਾਬਾਸ਼ੀ ਮਿਲਣੀ ਚਾਹੀਦੀ ਆ।
ਇੱਕ ਮਿੰਟ, ਮੈਨੂੰ ਇੱਕ ਮਿੰਟ ਬੋਲ ਲੈਣ ਦਿਓ। ਪੰਜਾਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ।
ਮੈਂ
ਠੀਕ ਹੈ, ਹੁੰਦੀ ਹੈ। ਮੈਂ ਇਹ ਨਹੀਂ ਕਹਿੰਦਾ ਕਿਸੇ ਨੇ ਕਰਾਈ, ਕਿਉਂ ਕਰਵਾਈ, ਕਿਹਨੇ ਵੀ ਕਰਵਾਈ, ਅਕਾਲ ਪੁਰਖ ਦੁਨਿਆਵੀ ਜੱਜਾਂ ਤੋਂ ਵੱਧ ਉਹ ਪਰਮਾਤਮਾ ਬੈਠਾ ਜਿਹੜੀ ਸਜ਼ਾ ਦੇਣ ਵਾਲਾ।
ਬਿਲਕੁਲ ਬਿਲਕੁਲ।
ਪਰ ਅਫਗਾਨਿਸਤਾਨ ਦੇ ਅੰਦਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਸੀ, ਉੱਥੋਂ ਉਹਨਾਂ ਦੇ ਪਾਵਨ ਪਵਿੱਤਰ ਸਰੂਪ ਨੂੰ ਰਹਿਤ ਮਰਿਆਦਾ ਦੇ ਨਾਲ ਭਾਰਤ ਦੇ ਵਿੱਚ ਲੈ ਕੇ ਆਉਣ ਦਾ ਜੇ 24 ਘੰਟੇ ਦੇ ਵਿੱਚ ਕੰਮ ਕਰਵਾਇਆ, ਹਰਦੀਪ ਸਿੰਘ ਪੁਰੀ ਜਿਹੜੇ ਅੱਜ ਦੁਬਾਰਾ ਪੈਟਰੋਲੀਅਮ ਮਿਨਿਸਟਰ ਬਣੇ ਆ, ਉਹਨਾਂ ਦੀ ਰਹਿਨੁਮਾਈ ਹੇਠ ਮੋਦੀ ਸਾਹਿਬ ਨੇ ਕਰਾਇਆ ਨਾ।
ਇਹ ਮੈਂ ਨਹੀਂ, ਭੁੱਲਦੇ ਨਹੀਂ।
ਉਹ ਚੀਜ਼ਾਂ ਕਿਉਂ ਭੁੱਲ ਜਾਂਦੇ ਆ?
ਪਤਾ ਕੀ ਗੱਲ ਹੁੰਦੀ ਆ, ਪੰਜਾਬੀਆਂ 'ਚ ਇੱਕ ਨਾ ਫਨੋਮਨਾ, ਕਾਮਨ ਫਨੋਮਨਾ, ਜੇ ਤੁਸੀਂ ਅਹਿਸਾਨ ਕੀਤਾ ਤੇ ਕਹਿ ਕੇ ਸੁਣਾਤਾ ਤਾਂ ਉਹ ਅਹਿਸਾਨ ਖਤਮ ਹੋ ਜਾਂਦਾ।
ਬਾਈ ਜੀ, ਕਿਸੇ ਨੇ ਸੁਣਾਇਆ ਨਹੀਂ ਹੈ, ਕਿਸੇ ਨੇ ਸੁਣਾਇਆ ਨਹੀਂ।
ਦੂਸਰੀ ਗੱਲ
ਜੇ ਤੁਸੀਂ ਮੇਰੇ ਬਾਰ ਦੇ ਮੂਹਰੇ ਆ ਕੇ ਬਾਰ-ਬਾਰ ਖੰਗੂਰਾ ਪੱਟੀ ਵੱਟੀ ਜਾਓਗੇ, ਮੈਨੂੰ ਕਹੀ ਜਾਓਗੇ ਕਿ ਤੂੰ ਚੋਰ, ਤੂੰ ਚੋਰ, ਤੂੰ ਚੋਰ, ਮੈਂ ਤਾਂ ਦੱਸੂਗਾ ਭਰਾਵਾ ਮੈਂ ਚੋਰ ਨਹੀਂ ਸੀਗਾ, ਮੈਂ ਚੋਰੀ ਨੂੰ ਬਚਾਇਆ।
ਮੈਂ ਉਹੀ ਗੱਲ ਕਹਿ ਰਿਹਾ ਪ੍ਰਧਾਨ ਜੀ ਵੀ ਹੁਣ ਜਿਹੜਾ ਮਾਹੌਲ ਚੱਲ ਰਿਹਾ ਉਹਨੂੰ ਕੰਟਰੋਲ ਕਰਨ ਵਾਸਤੇ ਆਪਾਂ ਇਸ ਬਹਿਸ ਨੂੰ ਇੱਕ ਸਕਾਰਾਤਮਕ ਪਾਸੇ ਲੈ ਕੇ ਜਾਈਏ, ਵੀ ਨਾ ਕਿ ਆਪਾਂ ਇਸ ਬਹਿਸ ਨੂੰ ਇਹ ਬਣਾਈਏ ਵੀ ਵਰਸਸ, ਆਪਾਂ ਬਣਾਈਏ ਵੀ ਇਸ ਬਹਿਸ ਚੋਂ ਕੁਝ ਐਦਾਂ ਦਾ ਨਿਕਲੇ ਵੀ ਉਹ ਪੰਜਾਬ ਲਈ ਫਾਇਦਾਦਾਇਕ ਹੋਵੇ, ਵੀ ਆਪਾਂ ਕੁਛ ਨਾ ਕੁਛ ਮਤਲਬ ਉਹ ਪੰਜਾਬ ਦੇ ਲੋਕਾਂ ਨੂੰ ਵੀ ਸਮਝ ਆਵੇ ਵੀ ਯਾਰ ਕੀ ਪਤਾ ਸਾਡੇ ਤੇ ਕੋਈ ਏਜੰਸੀਆਂ ਥਰੂ ਸਾਨੂੰ ਕਿਸੇ ਨਾਲ ਕਲੈਸ਼ ਤਾਂ ਨਹੀਂ ਕਰਾਇਆ ਜਾ ਰਿਹਾ। ਸੋ ਮੈਂ ਇਹ ਗੱਲਾਂ ਕਹਿਣਾ ਚਾਹੁੰਦਾ ਜੀ ਵੀ ਬਹੁਤ ਕੁਝ ਮੋਦੀ ਸਾਹਿਬ ਨੇ ਕੀਤਾ ਤੇ ਸਦਾ ਹੀ ਸਤਿਕਾਰਯੋਗ ਆ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ, ਤੀਜੀ ਵਾਰ ਐਤਕੀ ਬਣਨਗੇ ਤੇ ਉਹਨਾਂ ਨੂੰ ਆਪਾਂ ਵਧਾਈ ਦਿੰਦੇ ਆ। ਪਰ ਗੱਲ ਇਸ ਤਰ੍ਹਾਂ ਹੈਗੀ ਆ ਜੀ ਵੀ ਜੇ ਕੁਝ ਆਪਣੇ ਅੱਖਾਂ ਸਾਹਮਣੇ ਆ ਰਿਹਾ ਵੀ ਇਹ ਚੀਜ਼ਾਂ ਦੇ ਇੱਥੇ ਸੁਭਾਅ ਨਾਲ ਇਹ ਚੀਜ਼ਾਂ ਹੁਣ ਤਕਰੀਬਨ ਆਪਣੀ ਸਟੇਟ ਆ ਜਿਹੜੀ ਉਹ ਵਾਇਲੈਂਟ ਸਟੇਟ ਦੇ ਦਰਜੇ ਦੇ ਉੱਤੇ ਜਾਣ ਵਾਲੀ ਆ, ਨੇੜੇ ਹੀ ਆ।
ਬਲਜੀਤ ਬਾਈ, ਇੱਕ ਮਿੰਟ, ਮੈਂ ਗੱਲ ਕਰਾਂ।
ਉਹਦੇ ਤੇ ਐਕਸ਼ਨ ਲੈਣੇ ਚਾਹੀਦੇ।
ਉਹਦੇ ਵਿੱਚ ਸਰਕਾਰ ਐਕਸ਼ਨ ਨਹੀਂ ਲੈਂਦੀ, ਉਹਦੇ ਨਾ ਸਰਕਾਰ ਕੋਈ ਲਵੇ, ਪੰਜਾਬ ਸਰਕਾਰ ਤਾਂ ਜਮਾ ਵੀ ਨਹੀਂ, ਕਿਉਂਕਿ ਲਾਅ ਐਂਡ ਆਰਡਰ ਪੰਜਾਬ ਸਰਕਾਰ ਦੇ ਅੰਡਰ ਹੈ। ਮੈਂ ਇਸ ਦੇ ਵਿੱਚ ਕਾਮਨ ਪੰਜਾਬੀ ਨੂੰ ਅਪੀਲ ਕਰੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ, ਫੇਸਬੁੱਕ ਦੇ ਮਾਧਿਅਮ ਦੇ ਨਾਲ, ਇੰਸਟਾਗ੍ਰਾਮ ਦੇ ਮਾਧਿਅਮ ਦੇ ਨਾਲ। ਤੁਸੀਂ ਬਲਜੀਤ ਸਿੰਘ ਮਾਨ ਸਿੱਖ ਪਰਿਵਾਰ ਦੇ ਵਿੱਚੋਂ, ਮੈਂ ਆਸ਼ੂਤੋਸ਼ ਤਿਵਾੜੀ ਬ੍ਰਾਹਮਣ ਹਾਂ, ਹਿੰਦੂ ਹਾਂ।
ਬਿਲਕੁਲ।
ਸਾਡੇ ਦੋਨਾਂ ਦੇ ਅੰਦਰ ਕਦੇ ਆਪਸੀ ਕੋਈ ਫਰਕ ਨਹੀਂ ਪਿਆ ਇਸ ਚੀਜ਼ ਨੂੰ ਲੈ ਕੇ, ਤੇ ਨਾ ਮੇਰੇ ਜਿੰਨੇ ਸਿੱਖ ਦੋਸਤ ਆ ਉਹਨਾਂ ਦੇ ਵਿੱਚ ਫਰਕ ਪਿਆ।
ਸਾਨੂੰ ਅੱਗੇ ਆ ਕੇ ਇੱਕ ਕਦਮ ਵਧਾਉਣਾ ਚਾਹੀਦਾ ਹੈ ਪੰਜਾਬ ਨੂੰ, ਪੰਜਾਬੀ ਅਤੇ ਹਿੰਦੂ ਸਿੱਖ ਭਾਈਚਾਰੇ ਨੂੰ ਵਧਾਉਣ ਵਾਸਤੇ। ਪੰਜਾਬ ਦੇ ਅੰਦਰ ਨਾ ਤਾਂ ਹਿੰਦੂ ਗੁਰੇਜ਼ ਕਰੇ ਗੁਰੂ ਘਰ ਜਾਣ ਦੇ ਵਾਸਤੇ, 90% ਹਿੰਦੂ ਜਾਂਦੇ ਵੀ ਹੈ, ਤੇ ਨਾ ਸਿੱਖ ਗੁਰੇਜ਼ ਕਰਨ ਮੰਦਰ ਜਾਣ ਵਾਸਤੇ।
ਬਿਲਕੁਲ ਸਹੀ ਗੱਲ ਆ।
ਇਹ ਮੈਸੇਜ ਨੂੰ ਸਾਨੂੰ ਵਧਾਉਣਾ ਚਾਹੀਦਾ ਅੱਗੇ।
ਬਿਲਕੁਲ।
ਇਹ ਜ਼ਿਆਦਾ ਆਪਾਂ ਹੁਣ ਇਸ ਟੌਪਿਕ ਦੇ ਉੱਤੇ ਨਹੀਂ ਪੈਂਦੇ ਕਿਉਂਕਿ ਸਮਾਂ ਵੈਸੇ ਹੀ ਅੱਗੇ।
ਕੁਝ ਸਮਾਂ ਪਹਿਲਾਂ ਤਾਂ ਇਸ ਚੀਜ਼ਾਂ ਦੀ ਗੱਲ ਹੀ ਨਹੀਂ ਹੁੰਦੀ ਸੀ, ਬੜਾ ਸੈਕੂਲਰ ਮਾਹੌਲ ਸੀਗਾ। ਇਹ ਤਾਂ ਆਹ 2000 ਮੇਰੇ ਖਿਆਲ ਚ 20 ਤੋਂ ਬਾਅਦ ਕੁਝ ਸਮਾਂ ਇਸ ਤਰ੍ਹਾਂ ਦਾ ਆਇਆ ਵੀ ਜੀਓਪੋਲਿਟਿਕਸ ਵੀ ਚੇਂਜ ਹੋ ਗਈ, ਤਾਂ ਉਹਦੇ ਨਾਲ ਇਹ ਚੀਜ਼ਾਂ ਦੇ ਹਾਲਾਤ ਪੈਦਾ ਹੋ ਗਏ। ਕੁਝ ਸਮਾਂ ਪਹਿਲਾਂ ਤਾਂ ਇੰਨਾ ਸੋਚਿਆ ਹੀ ਨਹੀਂ ਜਾਂਦਾ ਸੀਗਾ ਵੀ ਧਾਰਮਿਕ ਮਸਲਿਆਂ ਤੇ, ਬਹੁਤ ਲੋਕ ਸੈਕੂਲਰ ਸੀਗੇ ਤੇ ਨਾ ਹੀ ਧਾਰਮਿਕ ਮਸਲੇ ਤੇ ਕਿਤੇ ਵੀ ਆਪਣੇ ਸਾਰੇ ਦੇਸ਼ ਦੇ ਵਿੱਚ ਗੱਲ ਕੀਤੀ ਜਾ ਸਕਦੀ ਹੈ, ਕਿਉਂਕਿ ਆਪਣੀ ਇੱਕ ਸੈਕੂਲਰ ਕੰਟਰੀ ਆ ਤੇ ਆਪਣੇ ਭਿੰਨ-ਭਿੰਨ ਧਰਮਾਂ ਦੇ ਲੋਕ ਰਹਿੰਦੇ ਨੇ। ਜਦੋਂ ਇੰਨੇ ਧਰਮਾਂ ਦੇ ਲੋਕ ਰਹਿੰਦੇ ਨੇ ਤੇ ਜੇ ਧਰਮ ਤੇ ਰਾਜਨੀਤੀ ਹੋਊਗੀ ਤਾਂ ਬਹੁਤ ਨੁਕਸਾਨ ਆਪਣੇ ਦੇਸ਼ ਦਾ ਹੋਊਗਾ।
ਹੁਣ ਆਪਾਂ
ਇਕਨੋਮੀ ਬਹੁਤ ਵੱਡੀ ਆ।
ਆਪਾਂ ਇੱਕ ਲਾਸਟ ਟੌਪਿਕ ਖਤਮ ਕਰੀਏ ਤੇ ਆਪਾਂ ਇਕੱਠੇ ਸਾਂਝੀ ਅਪੀਲ ਕਰੀਏ ਲੋਕਾਂ ਨੂੰ ਕਿ ਕਮੈਂਟਾਂ ਦੇ ਵਿੱਚ ਦੱਸੋ ਕਿ ਹਿੰਦੂ ਸਿੱਖ ਭਾਈਚਾਰੇ ਨੂੰ ਆਪਸੀ ਵਧਾਉਣ ਵਾਸਤੇ ਸਾਨੂੰ ਇੱਕ ਪਲੇਟਫਾਰਮ ਦੇ ਉੱਤੇ ਬਠਿੰਡੇ ਦੇ ਵਿੱਚ ਐਟਲੀਸਟ ਇਕੱਠੇ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਬਿਲਕੁਲ।
ਠੀਕ ਹੈ, ਤੇ ਉਹਦੇ ਵਿੱਚ ਹਿੰਦੂ ਭਰਾ ਵੀ ਹੋਣ, ਸਿੱਖ ਭਰਾ ਵੀ ਹੋਣ, ਅਸੀਂ ਇਕੱਠੇ ਇੱਕ ਯੂਨਾਈਟਲੀ ਇੱਕ ਪ੍ਰੋਗਰਾਮ ਉਲੀਕੀਏ ਕੋਈ।
ਬਿਲਕੁਲ, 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 ਬਿਲਕੁਲ।
ਇੱਕ ਮੀਟਿੰਗ ਉਲੀਕੀਏ।
ਬਿਲਕੁਲ ਸਹੀ।
ਤੇ ਜਿਸ ਦੇ ਵਿੱਚ ਲੋਕਾਂ ਨੂੰ ਇੱਕ ਸੰਦੇਸ਼ ਜਾਵੇ, ਉਹ ਬਠਿੰਡੇ ਦੀ ਧਰਤੀ ਤੋਂ ਜਾਵੇ ਤਾਂ ਬਹੁਤ ਵਧੀਆ।
ਬਹੁਤ
ਠੀਕ ਹੈ, ਕਮੈਂਟਾਂ ਦੇ ਵਿੱਚ ਤੁਸੀਂ ਆਪਦੇ ਦਰਸ਼ਕਾਂ ਨੂੰ
ਆਪਾਂ ਨੂੰ ਆਪਦੀ ਭਾਈਚਾਰਕ ਸਾਂਝ ਬਣਾਉਣੀ ਰੱਖਣੀ ਚਾਹੀਦੀ ਹੁੰਦੀ ਆ। ਇਦਾਂ ਦੇ ਜਿਹੜੇ ਮਸਲੇ ਹੁੰਦੇ ਆ, ਇਹ ਬੜੇ ਇਮੋਸ਼ਨਲ ਮਸਲੇ ਹੁੰਦੇ ਆ ਤੇ ਆਪਾਂ ਨੂੰ ਹਰ ਵੇਲੇ ਪ੍ਰਵੋਕ ਕਰਦੇ ਰਹਿੰਦੇ ਨੇ, ਪਰ ਗੰਭੀਰਤਾ ਨਾਲ ਸੋਚਣ ਦੀ ਲੋੜ ਆ। ਜਿਵੇਂ ਪ੍ਰਧਾਨ ਜੀ ਨੇ ਕਿਹਾ ਵੀ ਆਪਾਂ ਨੂੰ ਇੱਕ ਇਦਾਂ ਦੀ ਲਹਿਰ ਚਲਾਉਣ ਦੀ ਲੋੜ ਆ ਜਾਂ ਆਪਾਂ ਇੱਕ ਇਦਾਂ ਦੀ ਸ਼ੁਰੂਆਤ ਕਰੀਏ, ਤਾਂ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਕਮੈਂਟਾਂ ਦੇ ਵਿੱਚ ਤੁਸੀਂ ਦੱਸਿਓ ਵੀ ਕੀ ਤੁਸੀਂ ਇਸ ਗੱਲ ਨਾਲ ਸਹਿਮਤ ਆ ਤੇ ਕੀ ਆਪਾਂ ਨੂੰ ਭਾਈਚਾਰਕ ਸਾਂਝ ਵੱਲ ਕਦਮ ਵਧਾਉਣੇ ਚਾਹੀਦੇ ਆ ਤੇ ਜਾਂ ਤੁਹਾਡੇ ਕੀ ਵਿਚਾਰ ਨੇ। ਤਾਂ ਫਿਰ ਇਸ ਤੇ ਅਗਲੀ ਇੱਕ ਨਵੀਂ ਵੀਡੀਓ ਲੈ ਕੇ ਤੁਹਾਨੂੰ ਬਹੁਤ ਜਲਦ ਅਸੀਂ ਮਿਲਾਂਗੇ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ।